ਤਾਂ ਹਾਂਜੀ ਮਿੱਤਰੋ, ਆਪਾਂ ਅੱਜ ਪਹੁੰਚਣ ਲੱਗੇ ਹਾਂ ਬਿਆਸ ਦਰਿਆ ਦੇ ਕੰਢੇ ਤੇ, ਜਿੱਥੇ ਤੁਹਾਨੂੰ ਆਪਾਂ ਬਿਆਸ ਦਰਿਆ ਦੇ ਵਿੱਚ ਜੋ ਪਾਣੀ ਵਧਿਆ ਹੈ, ਉਹ ਵੀ ਤੁਹਾਨੂੰ ਵਿਖਾਵਾਂਗੇ ਤੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ ਤੇ ਬਣੇ ਰਹੋ ਵਲੌਗ ਦੇ ਵਿੱਚ।
ਆ ਇੱਧਰ ਬਣਾ ਆਲਾ ਦੁਆਲਾ।
ਹਾਂਜੀ ਮਿੱਤਰੋ, ਆਪਾਂ ਊਧਨਵਾਲ ਪਹੁੰਚ ਚੁੱਕੇ ਹਾਂ ਤੇ ਇੱਥੇ ਇੱਕ ਲੰਗਰ ਆਇਆ ਵਾ ਤਾਂ ਆਪਾਂ ਇੱਥੇ ਲੰਗਰ
ਰਸਤੇ ਦੇ ਵਿੱਚ ਪੂੜੀਆਂ ਛੋਲਿਆਂ ਦਾ ਲੰਗਰ ਲੱਗਾ ਤੇ ਉਹ ਹੁਣ ਗਿੱਲ ਸਾਹਿਬ ਨੂੰ ਛਕਾਵਾਂਗੇ। ਗਿੱਲ ਸਾਹਿਬ, ਉੱਧਰ ਝਾਤੀ ਮਰਵਾ ਦਿਓ।
ਆਪਾਂ ਲੰਗਰ ਛਕ ਕੇ ਅੱਗੇ ਫਿਰ ਵਧਦੇ ਹਾਂ।
ਹਾਂਜੀ। ਹਾਂ, ਕੋਈ
ਛਕ ਰਹੇ ਨੇ ਮੱਲ੍ਹੀ ਸਾਹਿਬ ਪੂੜੀ ਤੇ ਖੀਰ ਦਾ ਲੰਗਰ। ਇੱਥੋਂ ਲੰਗਰ ਛਕਣ ਤੋਂ ਬਾਅਦ ਆਪਾਂ ਫਿਰ ਅੱਗੇ ਵਧਦੇ ਹਾਂ। ਲਓ ਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਸ਼੍ਰੀ ਹਰਗੋਬਿੰਦਪੁਰ ਸ਼ਹਿਰ।
ਹੁਣ ਵੀਰ ਜੀ, ਅਸੀਂ ਪਹੁੰਚ ਚੁੱਕੇ ਹਾਂ ਹੁਣ ਸ੍ਰੀ ਹਰਗੋਬਿੰਦਪੁਰ ਸਾਹਿਬ ਸ਼ਹਿਰ ਹੈ ਜੋ, ਉੱਥੇ ਪਹੁੰਚ ਚੁੱਕੇ ਹਾਂ। ਹੁਣ ਜਾ ਕੇ ਅੱਗੇ ਦੀ ਗੁਰਦੁਆਰੇ ਦੀ ਲੋਕੇਸ਼ਨ ਜਿਹੜੀ ਹੈ ਤੁਹਾਨੂੰ ਦਿਖਾਵਾਂਗੇ। ਦਰਿਆ ਦੇ ਕੰਢੇ ਜੋ ਜੋ ਵੀ ਕਾਰਨਾਮੇ ਕਰ ਰਿਹਾ ਪਾਣੀ, ਉਹ ਤੁਹਾਨੂੰ ਜਾ ਕੇ ਵਿਖਾਵਾਂਗੇ ਜੀ।
ਬਹੁਤ ਹੀ ਸੋਹਣੇ ਰਾਹ ਪੰਜਾਬ ਦੇ, ਨਹਿਰਾਂ ਵਿੱਚੋਂ ਦੀ ਲੰਘ ਕੇ ਜਾਣਾ ਪੈਣ ਡਿਆ ਸਾਨੂੰ।
ਇਹ ਪੰਜਾਬ ਦੀਆਂ ਨਹਿਰਾਂ।
ਮੁੜ ਮੁੜ ਸਤਾਵੇ ਯਾਦ।
ਪੰਜਾਬ ਦੀਆਂ, ਮੁੜ ਮੁੜ ਯਾਦ ਸਤਾਵੇ ਪੰਜਾਬ ਦੀਆਂ ਨਹਿਰਾਂ। ਹੋਰ ਚੜ੍ਹਦੀ ਕਲਾ ਜੀ, ਬਹੁਤ ਵਧਾਈਆਂ ਜੀ।
ਇੱਧਰ ਲੱਸੀ ਛਕਦੇ ਹੋਏ ਤੇ ਇੱਧਰ ਗੁਰਦੁਆਰਾ ਸਾਹਿਬ, ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਤੇ ਆਹ ਸਾਹਮਣੇ ਜੋ ਰਸਤਾ ਜਾਂਦਾ ਹੈ, ਇਹ ਦਰਿਆ ਵੱਲ ਜਾਂਦਾ, ਬਿਆਸ ਦਰਿਆ। ਤੇ ਆਪਾਂ ਤੁਹਾਨੂੰ ਹੁਣ ਅੱਗੇ ਜਾ ਕੇ ਵੀ ਵਿਖਾਉਂਦੇ ਆ।
ਹੁਣ ਨੀਚੇ ਜਾ ਰਹੇ ਹਾਂ ਜੀ ਦਰਿਆ ਦੇ ਵਿੱਚ, ਤੁਹਾਨੂੰ ਵਿਖਾ ਕੇ ਲਿਆਉਂਦੇ ਹਾਂ। ਕਹਿੰਦੇ ਪਾਣੀ ਛੱਡਤਾ ਬਹੁਤ ਜ਼ਿਆਦਾ ਬਿਆਸਾ ਦਰਿਆ 'ਚ। ਸੱਚ ਗੱਲ ਆ, ਪਾਣੀ ਵੇਖੋ ਕਿੱਥੋਂ ਤੱਕ ਆ ਗਿਆ, ਨਹੀਂ ਤੇ ਪਹਿਲਾਂ ਉਹ ਨੀਚੇ ਅੰਦਰ ਅੰਦਰ ਹੀ ਪਾਣੀ ਚੱਲਦਾ ਸੀਗਾ, ਬਹੁਤ ਨੀਵਾਂ ਪਾਣੀ ਚੱਲਦਾ ਸੀ, ਥੋੜ੍ਹਾ ਜਿਹਾ ਇੱਕ ਨਹਿਰ ਦੇ ਵਾਂਗੂ ਪਾਣੀ ਜਾਂਦਾ ਸੀ। ਹੁਣ ਜਿਹੜਾ ਪਾਣੀ ਇੱਥੇ ਤੱਕ ਆ ਰਿਹਾ। ਆਹ ਦੇਖੋ ਭਾਜੀ, ਕਿੰਨਾ ਪਾਣੀ ਆ ਗਿਆ। ਇਹ ਕਮਾਦ ਬੀਜੇ ਆ, ਪੈਲੀਆਂ ਆ ਗਈਆਂ, ਪੈਲੀਆਂ ਜਿਹੜੀਆਂ ਡੁੱਬ ਗਈਆਂ ਲੋਕਾਂ ਦੀਆਂ। ਗਿੱਲ ਸਾਹਿਬ, ਵੇਖੋ ਪਾਣੀ ਕਿੰਨਾ ਛੱਡ ਦਿੱਤਾ ਗਿਆ ਕਿ ਇਹ ਕਮਾਦ ਘੱਟ ਤੋਂ ਘੱਟ 8-10 ਫੁੱਟ ਕਮਾਦ ਦੀ ਹਾਈਟ ਹੁੰਦੀ ਹੈ ਤੇ ਕਮਾਦ ਸਿਰਾ ਹੀ ਦਿਖ ਰਿਹਾ ਸਿਰਫ, ਕਮਾਦ ਜਿਹੜਾ ਡੋਬ ਦਿੱਤਾ ਪਾਣੀ ਦੇ ਨਾਲ। ਇਹ ਪਾਣੀ ਜਿਹੜਾ ਇਹ ਕਮਾਦ ਤੋਂ ਪਰੇ ਪਰੇ ਵਗਦਾ ਸੀਗਾ ਤੇ ਹੁਣ ਕਮਾਦ ਵੀ ਸਾਰਾ ਜਿਹੜਾ ਇਹ ਡੁੱਬ ਗਿਆ, ਪਾਣੀ ਬਹੁਤ ਲਾਗੇ ਤੱਕ ਆ ਗਿਆ।
ਤੇ ਉਹ ਸਾਹਮਣੇ ਉੱਪਰ ਗੁਰਦੁਆਰਾ ਸਾਹਿਬ, ਤਹਾਨੂੰ ਆਹ ਨਿਸ਼ਾਨ ਸਾਹਿਬ ਦੇ ਕੈਮਰੇ ਦੇ ਅੰਦਰ ਨਜ਼ਰ ਆ ਰਿਹਾ ਹੋਵੇਗਾ।
اوتھے جا کے ہن ਢਾਡੀਆਂ ਦੀਆਂ ਵਾਰਾਂ ਵੀ تہانوں ਸੁਣਾਵਾਂਗੇ۔ تے ایہہ صرف اسیں دریا نیچے ویکھن آئے کہ کنا کو پانی اے۔
ਤੇ ਆਹ ਰਸਤਾ ਅੱਗੇ ਜਾਂਦਾ اے۔
بالکل ڈب گئیاں۔
ਤੇ ਆਹ ਰਸਤਾ ਅੱਗੇ ਜਾਂਦਾ ਪਾਣੀ ਦੇ ਵਿੱਚੋਂ ਦੀ, ਜੋ ਕਿ ਹੁਣ ਪਾਣੀ ਦੇ ਅੰਦਰ ਆ ਚੁੱਕਾ ਵਾ।
ایہہ رستہ جا رہیا جی، ایتھے کجھ کھیت نیں، کھیتاں دے موٹراں ول جیہڑا ایہہ رستہ، اوہ سامنے موٹر اک دکھ رہی اے، زوم کر کے وکھاؤ۔ اوہ سامنے کنارہ بنھیا ایہناں نے پتھر لگا کے۔ پانی جیہڑا ایہہ کماد توں پرے پرے وگدا سی، ایتھوں 200-250 فٹ دور، مطلب ودھ 300-400 فٹ دور نیواں پانی جیہڑا سی چلدا سی۔ آہ ایریا جیہڑا ایہہ کھیتی کردے نیں ایتھے کسان، کماد بیجیا، کماد دی ہائٹ 8-10 فٹ ہوندی اے۔ دیکھو کنا کنا کماد ڈب گیا، اجے پانی ودھ رہیا، ہولی ہولی ودھ رہیا۔ ایہہ پانی جیہڑا، ایہدی سمبھاونا کہ آ ایدھر جیہڑا ایہہ دکھایا جاوے، ایہہ ایریا جیہڑا ایہہ سارا پانی کور کر جاندا اے۔ ایہہ جھونے جیہڑے آ ڈب جاندے آ، کسے دی فصل رڑھ جاندی اے، کسے دا۔ جٹاں دے نال ایہو کجھ ای ہوندا آ رہیا کہ کدی اوہناں دے اگ لگ کے کنک سڑ جاندی اے، کدی ایداں پانی آ جاندے آ، ہڑھ آ کے رڑھ جاندیاں فصلاں۔ بہت ماڑا حال اے غریب جٹ جیہڑا اے۔ ایسے کر کے کجھ ماڑے کسان نیں جیہڑے وچارے خودکشیاں کردے نیں۔ بالکل دریا دے وچ جا رہے آں اسیں، دریا ول۔ دریا دے وچ آ گئیاں گڈیاں بالکل جی۔ سنگت جی ویکھو جی، دریا دے بالکل اندر آ گئے آں جی۔ کئی واری جی لوکیشن تے ایداں دا وی کم ہو جاندا اے۔ آہ دیکھو جی، ایتھے اپنے دھیان توں باہر ای اسیں چل پھر رہے سی تے اچنچیت جیہڑے آ ایہہ درشن ہو گئے آ سانوں بالکل ساڈے لاگے، تے حیران ہو گئے آں جی کہ جے ایدھر نوں اسیں چل کے اگے ایدھر چل کے گئے آں، ہن واپس آئے ایدھر نوں، تے جے بائی چانس دھیان نہ پوے تے ایہناں نے جیہڑی ایہہ دندی وی وڈھ لینی سی سانوں۔ ایہہ دیکھو کی ماحول چال بنیا پورا۔ پورا بھجدے نیں۔ آہ ویکھو جی، واہ جی واہ۔
ਹੋ ਗਿਆ ਜੀ, ਹੋ ਗਿਆ ਜੀ, ਹੋ ਗਿਆ। ਸ਼ਾਂਤ ਲੋਕੇਸ਼ਨ, ਕਈ ਵਾਰੀ ਜੀ ਸ਼ਾਂਤ ਲੋਕੇਸ਼ਨਾਂ ਤੇ ਅਚਨਚੇਤ ਬੜਾ ਕੁਝ ਵੇਖਣ ਨੂੰ ਮਿਲ ਜਾਂਦਾ ਐ। ਅਜੇ ਅਸੀਂ ਸਲਾਹ ਈ ਕਰ ਰਹੇ ਆਂ ਕਿ ਕੈਂਪਿੰਗ ਕਰਦੇ ਆਂ, ایتھے ਮੈਗੀ ਬਣਾ ਕੇ ਖਾਂਦੇ ਆਂ। ਕਿ ਪਹਿਲਾਂ ਸਨੇਕ ਦੇ ਦਰਸ਼ਨ ਹੋਏ ਨੇਂ, ਹੁਣ ਉੱਪਰ ਮਧੂ ਮੱਖੀਆਂ ਦਾ ਛੱਤਾ ਲੱਗਾ ਏ। ਜੇਕਰ ਅਸੀਂ ਧੂੰਆਂ ਲਾਉਂਦੇ ਤੇ ਇਹਨਾਂ ਨੇ ਸਾਨੂੰ ਚੰਗੀ ਤਰ੍ਹਾਂ ਛਿੱਲਣਾ ਸੀ, ਤੇ ਪਹਿਲਾਂ ਈ ਸਾਡਾ ਧਿਆਨ ਪੈ ਗਿਆ ਇਹਨਾਂ ਵੱਲ।
ਹਾਂਜੀ ਮਿੱਤਰੋ, ਤੁਸੀਂ ਦੇਖ ਸਕਦੇ ਹੋ ਸਾਹਮਣੇ ਬਿਆਸ ਦਰਿਆ, ਤੇ ਇਸ ਟਾਈਮ ਪਾਣੀ ਦਾ ਵਹਾਅ ਬਹੁਤ ਹੀ ਜ਼ਿਆਦਾ ਤੇਜ਼ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਪਾਣੀ ਆ ਲੋਕਾਂ ਦੇ ਖੇਤਾਂ ਵਿੱਚ ਵੜ ਚੁੱਕਾ ਵਾ। ਇੱਥੇ ਸਾਹਮਣੇ ਆ ਕਮਾਦ ਦੀ ਫਸਲ ਆ, ਜਿਹਨੂੰ ਕਿ ਗੰਨੇ ਦੀ ਫਸਲ ਵੀ ਕਿਹਾ ਜਾਂਦਾ ਵਾ। ਤੇ ਆਪਾਂ ਕਿਸੇ ਦੇ ਖੇਤਾਂ ਵਿੱਚ ਇਸ ਟਾਈਮ ਆਏ ਹੋਏ ਆ। ਤੇ ਇੱਧਰ ਆਪਣੇ ਨਾਲ ਮੱਲ੍ਹੀ ਸਾਹਿਬ ਵੀ ਆ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਕਿਸੇ ਦਿਨ ਵੀਡੀਓ ਬਣਾਵਾਂਗੇ ਸਪੈਸ਼ਲ, ਨਾਲੇ ਇੱਥੇ ਕਰਾਂਗੇ ਕੈਂਪਿੰਗ।
ਉਹ ਦੂਰ ਤੱਕ ਪਾਣੀ ਵਿਖਾਓ ਕਿ ਪਾਣੀ ਪਰੇ ਪਰੇ ਨੀਵਾਂ ਨੀਵਾਂ ਪਾਣੀ ਚੱਲਦਾ ਹੁੰਦਾ ਸੀ ਤੇ ਹੁਣ ਪਾਣੀ ਕਿੱਥੋਂ ਤੱਕ ਆ ਗਿਆ।
ਤੇ ਆਪਾਂ ਮੱਲ੍ਹੀ ਸਾਹਿਬ ਕਿਸੇ ਦਿਨ ਕੈਂਪਿੰਗ ਕਰਨੀ ਆ ਤੇ ਫਿਰ ਕੁਝ ਬਣਾ ਕੇ ਖਾਵਾਂਗੇ ਇੱਥੇ।
ਜੀ ਜ਼ਰੂਰ। ਬਿਲਕੁਲ ਜੀ ਬਿਲਕੁਲ, ਹੁਣ ਅਸੀਂ ਵੇਖਣ ਆਏ ਆਂ, ਕਿਸੇ ਹੋਰ ਨੂੰ ਵੀ ਲੈ ਕੇ ਆਵਾਂਗੇ ਡਿਮਾਂਡ ਆਈ ਕਿ ਅਸੀਂ ਜਾਣਾ ਵੇਖਣ।
ਲੋਕੇਸ਼ਨ ਤੇ। ਬਹੁਤ ਹੀ ਵਧੀਆ ਲੋਕੇਸ਼ਨ ਆ।
ਮੌਸਮ ਬੜਾ ਵਧੀਆ ਇੱਥੇ।
ਮੌਸਮ ਇੱਥੇ ਮਾਸਾ ਵੀ ਗਰਮੀ ਨਹੀਂ ਲੱਗ ਰਹੀ, ਇੰਨਾ ਠੰਡਾ ਮੌਸਮ ਹੈ।
ਥੱਲੇ ਆਕਸੀਜਨ, ਬਹੁਤ ਵਧੀਆ ਮੌਸਮ ਜਿਹੜਾ ਵਾ ਮਹਿਸੂਸ ਹੋ ਰਿਹਾ, ਕੋਈ ਪ੍ਰਦੂਸ਼ਣ ਨਹੀਂ ਗਾ ਕਿਸੇ ਤਰ੍ਹਾਂ ਦਾ।
ਤੇ ਬਾਕੀ ਆਪਾਂ ਫੇਰ ਕਿਸੇ ਦਿਨ ਆਉਂਦੇ ਆਂ, ਕੈਂਪਿੰਗ ਕਰਾਂਗੇ, ਤੁਹਾਨੂੰ ਨਾਲੇ ਹੋਰ ਵੀ ਕੁਝ ਵਿਖਾਲਾਂਗੇ ਤੁਹਾਨੂੰ ਇੱਥੇ। ਤੇ ਵੀਡੀਓ ਵਿੱਚ ਬਣੇ ਰਹੋ। ਤਾਂ ਹਾਂਜੀ ਮਿੱਤਰੋ, ਆਪਾਂ ਹੁਣ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆਂ ਤੇ ਆਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ। ਤੇ ਇੱਥੇ ਬਹੁਤ ਹੀ ਜ਼ਿਆਦਾ ਅੱਜ ਮੇਲਾ ਸੀਗਾ।
ਉੱਧਰੋਂ ਖੂਹ ਵੀ।
ਤੇ ਉੱਧਰ ਤੁਹਾਨੂੰ ਆਪਾਂ ਦਿਖਾਉਂਦੇ ਆਂ ਪੁਰਾਤਨ ਖੂਹ।
ਅੰਦਰ ਜਾ ਕੇ ਬਣਾ ਲਓ, ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ ਭਾਜੀ, ਬਣਾ ਲਓ।
ਹਾਂਜੀ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਦੇ ਵਿੱਚ ਪੁਰਾਤਨ ਖੂਹ ਆ ਜੀ, ਤੇ ਇਹਦੇ ਵਿੱਚ ਅਜੇ ਵੀ ਪਾਣੀ ਮੌਜੂਦ ਆ, ਜੋ ਕਿ ਅਜੇ ਵੀ ਚੱਲਦਾ ਹੈ। ਤੇ ਉਹ ਸਾਹਮਣੇ ਪਾਣੀ ਕੱਢਣ ਵਾਸਤੇ ਵੀ ਰੱਸੀ ਲੱਗੀ ਹੋਈ ਆ। ਤੁਹਾਨੂੰ ਪਾਣੀ ਵੀ ਦਿਸ ਰਿਹਾ, ਇਹਦੇ ਵਿੱਚ ਅਜੇ ਵੀ ਪਾਣੀ ਹੈ। ਇਹ ਗੁਰਦੁਆਰਾ ਸਾਹਿਬ ਦੇ ਬੈਕ ਆ।
ਇੱਧਰ ਲੰਗਰ ਬਣਦਾ।
ਤੇ ਇੱਧਰ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਆ, ਜੋ ਕਿ ਦਰਿਆ ਦੇ ਕੰਢੇ ਦੇ ਉੱਪਰ ਹੈ ਮੌਜੂਦ।
ਬਿਲਕੁਲ ਕੰਢੇ ਦੇ ਉੱਤੇ ਆ ਜੀ। ਇੱਧਰ ਲੰਗਰ ਹਾਲ ਬਣਿਆ, ਇੱਧਰ ਲੰਗਰ ਪੱਕਦਾ ਏ, ਪਰੇ ਜਿਹੜਾ ਏ ਵਿਸ਼ਰਾਮ ਘਰ ਬਣਿਆ।
ਤੇ ਇੱਧਰ ਲੰਗਰ ਛਕਾਇਆ ਜਾਂਦਾ ਵਾ।
ਇੱਧਰ ਵਿਸ਼ਰਾਮ ਘਰ ਬਣਿਆ।